ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਜਿਮਨੀ ਚੋਣਾਂ ਦੇ ਵਿੱਚ ਜਿਵੇਂ-ਜਿਵੇਂ ਚੋਣ ਪ੍ਰਚਾਰ ਭਖਦਾ ਜਾ ਰਿਹਾ ਹੈ, ਉਸੇ ਤਰ੍ਹਾਂ ਵਿਰੋਧੀ ਇੱਕ ਦੂਜੇ ਉੱਤੇ ਤੰਜ ਕੱਸ ਰਹੇ ਨੇ। ਅੱਜ ਇੱਕ ਵਾਰ ਫਿਰ ਸਾਬਕਾ ਮੁੱਖ ਮੰਤਰੀ ਅਤੇ ਮੌਜੂਦਾ ਸਾਂਸਦ, ਯਾਨੀ ਕਿ member of parliament Charnjit Singh Channi ਨੇ ਫਿਰ ਮੌਜੂਦਾ ਮੁੱਖ ਮੰਤਰੀ ਸੀਐਮ ਮਾਨ ਸਾਹਿਬ ਨੂੰ ਘੇਰਿਆ ਹੈ। ਵੱਡੇ ਇਲਜ਼ਾਮ ਲਗਾਏ ਨੇ ਮੁੱਖ ਮੰਤਰੀ ਅਤੇ ਮੁੱਖ ਮੰਤਰੀ ਦੀ ਸਰਕਾਰ ਤੇ। ਉਹਨਾਂ ਨੇ ਕਿਹਾ ਹੈ, ਜੇਕਰ ਮੈਨੂੰ Shitel Angural ਉਹ ਆਡੀਓ ਦਿੰਦਾ ਹੈ ਜਿਨ੍ਹਾਂ ਦੇ ਵਿੱਚ ਰਿਸ਼ਵਤ ਲੈਣ ਦੇ ਇਲਜ਼ਾਮ ਲਗਾਏ ਨੇ Shitel Angural ਨੇ, ਜੇਕਰ ਉਹ ਮੈਨੂੰ ਦੇ ਦੇਵੇ ਤੇ ਮੈਂ ਉਹਨਾਂ ਨੂੰ ਬਿਨਾਂ ਡਰ ਤੋਂ ਜਨਤਕ ਕਰ ਦਿਆਂਗਾ। ਉਹਨਾਂ ਨੇ ਕਿਹਾ ਕਿ Shitel Angural ਨੂੰ ਡਰਾਇਆ ਵੀ ਜਾ ਰਿਹਾ ਹੈ, ਧਮਕਾਇਆ ਵੀ ਜਾ ਰਿਹਾ ਹੈ ਅਤੇ ਇੱਕ ਬੜੀ ਵੱਡੀ ਗੱਲ ਕਹੀ ਹੈ Charnjit Singh Channi ਨੇ। ਉਹਨੇ ਕਿਹਾ ਕਿ ਪਾਕਿਸਤਾਨ ਤੋਂ ਵੀ ਮਾਰਨ ਦੀਆਂ ਧਮਕੀਆਂ Shitel Angural ਨੂੰ ਆ ਰਹੀਆਂ ਨੇ। ਇੱਕ ਭਾਨਾ ਨਾਮ ਦਾ ਗੈਂਗਸਟਰ ਹੈ ਜਿਹਨੂੰ ਪੈਰੋਲ ਮਿਲੀ ਹੈ। Charnjit Singh Channi ਨੇ ਕੱਲ੍ਹ ਵੀ ਕਿਹਾ ਸੀ ਕਿ ਚਲਦੀਆਂ ਚਾਹੇ ਲੋਕ ਸਭਾ ਦੀਆਂ ਚੋਣਾਂ ਹੋਣ, ਚਾਹੇ ਵਿਧਾਨ ਸਭਾ ਦੀਆਂ ਚੋਣਾਂ ਹੋਣ, ਚਾਹੇ ਜਿਮਨੀ ਚੋਣਾਂ ਹੋਣ, ਇਹਨਾਂ ਚੋਣਾਂ ਦੇ ਵਿੱਚ ਕਿਸੇ ਨੂੰ ਵੀ ਪੈਰੋਲ ਨਹੀਂ ਮਿਲਦੀ, ਲੇਕਿਨ ਇਹੋ ਜਿਹੇ ਇੱਕ ਮਰਡਰਰ ਨੂੰ ਪੈਰੋਲ ਕਿਵੇਂ ਮਿਲ ਗਈ? ਉਹ ਭਾਨਾ ਨਾਮ ਦਾ ਡਾਕੂ ਜਿਹੜਾ ਹੈ, ਗੁੰਡਾ, ਉਹ ਸ਼ਰੇਆਮ ਜਲੰਧਰ ਦੀਆਂ ਗਲੀਆਂ ਦੇ ਵਿੱਚ ਘੁੰਮ ਰਿਹਾ ਹੈ ਅਤੇ Shitel Angural ਦੇ ਘਰ ਦੇ ਆਸ-ਪਾਸ ਵੀ ਉਸ ਨੂੰ ਦੇਖਿਆ ਗਿਆ ਹੈ। ਇਹ ਬੜੇ ਵੱਡੇ ਇਲਜ਼ਾਮ ਲਗਾਏ ਨੇ ਸਾਬਕਾ ਮੁੱਖ ਮੰਤਰੀ ਅਤੇ ਮੌਜੂਦਾ ਸਾਂਸਦ Charnjit Singh Channi ਨੇ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਲੋਕ ਜਾਣਦੇ ਨੇ ਕਿ ਕਿਹੜੀ ਪਾਰਟੀ ਸੂਬੇ ਦੀ ਬਿਹਤਰੀ ਲਈ ਕੰਮ ਕਰ ਸਕਦੀ ਹੈ। ਉਹਨਾਂ ਨੇ ਕਿਹਾ ਕਿ ਮੈਂ Shitel Angural ਦੇ ਨਾਲ ਹਾਂ। ਜੇਕਰ Shitel Angural ਮੈਨੂੰ ਉਹ ਆਡੀਓ ਦੇ ਦਿੰਦੇ ਨੇ ਜਿਹਦੇ ਵਿੱਚ ਪੈਸੇ ਦੇ ਲੈਣ ਦੇਣ ਦੀ ਗੱਲ ਹੋ ਰਹੀ ਹੈ, ਤਾਂ ਮੈਂ ਉਸ ਆਡੀਓ ਨੂੰ ਜੱਗ ਜ਼ਾਹਰ ਕਰ ਦਿਆਂਗਾ। ਕਿਉਂਕਿ ਕੱਲ੍ਹ Shitel Angural ਨੇ ਟਾਈਮ ਰੱਖਿਆ ਸੀ ਸੀਐਮ ਭਗਵੰਤ ਮਾਨ ਸਾਹਿਬ ਦੇ ਨਾਲ, ਲੇਕਿਨ ਉਸ ਜਗ੍ਹਾ ਤੇ ਕੁਰਸੀਆਂ ਵੀ ਲਗਾਈਆਂ ਗਈਆਂ, Shitel Angural ਅਤੇ Shitel Angural ਦੇ ਸਮਰਥਕ ਵੀ ਉੱਥੇ ਆਏ, ਲੇਕਿਨ ਉੱਥੇ ਸਰਦਾਰ ਭਗਵੰਤ ਸਿੰਘ ਮੌਜੂਦਾ ਮੁੱਖ ਮੰਤਰੀ ਨਹੀਂ ਪਹੁੰਚੇ। ਕੀ ਸੱਚਮੁੱਚ Shitel Angural ਦੇ ਕੋਲ ਆਡੀਓ ਸੀ ਜਾਂ ਇਹਨਾਂ ਦੇ ਕੱਚੇ ਚਿੱਠੇ ਉਹ ਫੋਲਣਾ ਚਾਹੁੰਦਾ ਸੀ? ਕੀ ਭਗਵੰਤ ਮਾਨ ਡਰ ਗਿਆ? ਭਗਵੰਤ ਮਾਨ ਚੰਡੀਗੜ੍ਹ ਵਿੱਚ ਨਹੀਂ, ਭਗਵੰਤ ਮਾਨ ਜਲੰਧਰ ਨਹੀਂ, ਭਗਵੰਤ ਮਾਨ ਖੁਦ ਉਸ ਜਲੰਧਰ ਵੈਸਟ ਇਲਾਕੇ ਦੇ ਵਿੱਚ ਨੇ।
ਜਿੱਥੇ ਜਿਮਨੀ ਚੋਣ ਲੜੀ ਜਾ ਰਹੀ ਹੈ ਮਹਿੰਦਰ ਭਗਤ ਦੀ ਅਗਵਾਈ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ। Charnjit Singh Channi ਨੇ ਕਿਹਾ ਕਿ ਇਹ ਕਿਸ ਤਰ੍ਹਾਂ ਹੋ ਸਕਦਾ ਹੈ ਕਿ ਗੁੰਡਿਆਂ ਨੂੰ ਪੈਰੋਲ ਮਿਲ ਜਾਂਦੀ ਹੈ ਅਤੇ ਪਿਛਲੇ ਦਿਨਾਂ ਦੇ ਵਿੱਚ ਜਦੋਂ ਭਗਵੰਤ ਮਾਨ ਨੇ ਡੇਰੇ ਲਾਏ ਨੇ ਜਲੰਧਰ ਦੇ ਵਿੱਚ, ਕਈ ਕਾਂਗਰਸੀ ਆਗੂਆਂ ਨੂੰ ਧੱਕੇ ਨਾਲ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਕਰਵਾਇਆ ਗਿਆ ਹੈ ਅਤੇ ਕਰਵਾਇਆ ਜਾ ਰਿਹਾ ਹੈ। ਇਹ ਬੜੇ ਵੱਡੇ ਇਲਜ਼ਾਮ ਲਗਾਏ ਨੇ Charnjit Singh Channi ਨੇ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਲੋਕ ਜਾਣਦੇ ਨੇ, ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਸ਼ੀਸ਼ਾ ਦਿਖਾਇਆ ਹੈ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਅਤੇ ਜਿਮਨੀ ਚੋਣਾਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਨੂੰ ਆਪਣਾ ਅਕਸ ਯਾਦ ਆਵੇਗਾ, ਕਿਉਂਕਿ ਉਹਨਾਂ ਦੀ ਕਾਰਗੁਜ਼ਾਰੀ ਤੋਂ ਪੰਜਾਬ ਦੇ ਲੋਕ ਖੁਸ਼ ਨਹੀਂ। ਇਸ ਲਈ ਭਗਵੰਤ ਮਾਨ ਅਤੇ ਭਗਵੰਤ ਮਾਨ ਦੇ ਪਰਿਵਾਰ ਨੇ ਡੇਰੇ ਲਾਏ ਹੋਏ ਨੇ ਜਲੰਧਰ ਦੇ ਵਿੱਚ ਜਿਮਨੀ ਚੋਣਾਂ ਨੂੰ ਲੈ ਕੇ। ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਸਾਰੇ ਹੀ ਵਿਧਾਇਕ ਆਪਣਾ ਤਾਮ ਝਾਮ ਝੋਕ ਰਹੇ ਨੇ ਕਿ ਜਿਮਨੀ ਚੋਣ ਦੀ ਜਿਹੜੀ ਜਿੱਤ ਹੈ ਉਹ ਮਹਿੰਦਰ ਭਗਤ ਦੀ ਹੋਵੇ ਅਤੇ ਭਗਵੰਤ ਮਾਨ ਨੇ ਇਹ ਵੀ ਐਲਾਨ ਕੀਤਾ ਹੋਇਆ ਹੈ ਕਿ ਜੇਕਰ ਮਹਿੰਦਰ ਸਿੰਘ ਭਗਤ ਇੱਥੋਂ ਜਿੱਤਦੇ ਨੇ ਜਿਮਨੀ ਚੋਣ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੈਬਨਿਟ ਮਿਨਿਸਟਰ ਹੋਣਗੇ। ਇਹ ਬੜਾ ਵੱਡਾ ਦਾਅਵਾ ਕੀਤਾ ਹੈ ਭਗਵੰਤ ਮਾਨ ਨੇ। ਲੇਕਿਨ Charnjit Singh Channi ਨੇ ਫਿਰ ਪਲਟਵਾਰ ਕਰ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਜੇਕਰ Shitel Angural ਮੈਨੂੰ ਉਹ ਆਡੀਓ ਦੇ ਦਿੰਦਾ ਹੈ, ਮੈਂ ਬਿਨਾਂ ਸੰਕੋਚ, ਬਿਨਾਂ ਡਰ ਤੋਂ ਪੰਜਾਬ ਦੇ ਲੋਕਾਂ ਦੇ ਸਾਹਮਣੇ ਜਨਤਕ ਕਰ ਦਿਆਂਗਾ। ਧੰਨਵਾਦ।